ਰਵਿਦਾਸ ਦਾ ਨਾਮ ਸੁਣਿਆ ਨਾ ਗੰਗਾ ਮਾਂ ਨੇ, ਤਾਂ ਗੁਰੂ ਪਿਆਰਿਓ, ਆਹਾ, ਛਰਲੀਆਂ ਮਾਰਦਾ ਆ ਗਿਆ ਪਾਣੀ। ਇੱਕ ਚੂੜੇ ਵਾਲਾ ਹੱਥ ਬਾਹਰ ਕੱਢਿਆ ਤੇ ਗੰਗਾ ਮਾਂ ਨੇ ਉਹ ਦਮੜੀ ਫੜ ਲਈ। ਦਮੜੀ ਫੜ ਕੇ ਨਾ ਫਿਰ ਪੰਡਤ ਨੂੰ ਆਪਣੇ ਵੱਲੋਂ ਭੇਟ ਦਿੱਤੀ, ਇੱਕ ਚੂੜਾ ਦੇ ਦਿੱਤਾ, ਲੈ ਮੇਰੇ ਭਗਤ ਨੂੰ ਜਾ ਕੇ ਦੇ ਦੇਈਂ। ਇਹ ਜਿਹੜਾ ਕੰਗਣ ਹੈ, ਗੁਰੂ ਪਿਆਰਿਓ, ਕੰਗਣ ਲੈ ਕੇ ਪੰਡਤ ਵਾਪਸ ਆ ਗਿਆ। ਤੇ ਰਸਤੇ ਵਿੱਚ ਸੋਚਦਾ ਕਿ ਯਾਰ, ਉਹ ਇੰਨਾ ਗਰੀਬ ਹੈ, ਛੋਟੀ ਜਿਹੀ ਕੁਟੀਆ ਉਹਦੀ, ਛੋਟੀ ਜਿਹੀ ਛੱਪਰੀ ਹੈ, ਟੁੱਟਾ ਜਿਹਾ ਉਹਨੇ ਛੱਤ ਪਾਈ ਹੈ, ਕਾਨਿਆਂ ਦੀ ਛੱਤ ਹੈ, ਉਹਨੇ ਕੀ ਕਰਨਾ ਇਹ ਕੰਗਣ? ਗੁਰੂ ਪਿਆਰੇ, ਲਾਲਚ ਆ ਗਿਆ ਮਨ 'ਚ, ਘਰ ਲੈ ਗਿਆ। ਜਦੋਂ ਘਰ ਲੈ ਗਿਆ ਨਾ, ਤਾਂ ਘਰ ਜਾ ਕੇ ਆਪਣੀ ਘਰ ਵਾਲੀ ਨੂੰ ਦੇ ਦਿੱਤਾ ਤੇ ਘਰ ਵਾਲੀ ਦਾ ਵੀ ਮਨ ਮੋਹਿਤ ਹੋ ਗਿਆ ਕੰਗਣ ਦੇਖ ਕੇ, ਕੰਗਣ ਬੜਾ ਵਧੀਆ ਸੀ। ਤੇ ਜਦੋਂ ਕੰਗਣ ਦੇਖ ਕੇ ਮਨ ਮੋਹਿਤ ਹੋ ਗਿਆ, ਹੌਲੀ ਹੌਲੀ ਗੱਲ ਪਹੁੰਚ ਗਈ ਰਾਜੇ ਦੇ ਕੋਲ। ਗੁਰੂ ਪਿਆਰਿਓ, ਹੁੰਦੇ ਹੁੰਦਾ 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 ਉਹ ਰਾਜੇ ਦੀ ਰਾਣੀ ਕੋਲ ਕੰਗਣ ਪਹੁੰਚ ਗਿਆ। ਕਿਉਂਕਿ ਇਤਿਹਾਸ ਦਾ ਲੰਬਾ, ਹੁਣ ਆਪਾਂ ਸਮਾਂ ਵੀ ਕਲੋਜ਼ ਕਰਨਾ। ਹੌਲੀ ਹੌਲੀ ਜਿਹੜਾ ਉਹ ਕੰਗਣ ਰਾਜੇ ਦੀ ਰਾਣੀ ਕੋਲ ਪਹੁੰਚ ਗਿਆ ਤੇ ਰਾਜੇ ਦੀ ਰਾਣੀ ਨੇ ਕਹਿੰਦੀ ਵੀ ਮੈਂ ਭੋਜਨ ਉਦੋਂ ਛਕਣਾ ਜੇ ਇਹਦੇ ਨਾਲ ਦਾ ਮੈਨੂੰ ਦੂਜਾ ਕੰਗਣ ਵੀ ਲਿਆ ਕੇ ਦੇਵੇਂ। ਗੁਰੂ ਪਿਆਰਿਓ, ਪਹੁੰਚ ਗਈ ਹੌਲੀ ਹੌਲੀ ਗੱਲ ਕਿੱਥੇ? ਉਹ ਪੰਡਤ ਦੇ ਕੋਲ। ਤੇ ਪੰਡਤ ਗੰਗਾ ਤੋਂ ਲਿਆਇਆ ਸੀਗਾ, ਤੇ ਇਹਨੂੰ ਪਤਾ ਹੋਣਾ ਦੂਜਾ ਕੰਗਣ ਹੋਰ ਕਿੱਥੋਂ ਮਿਲ ਸਕਦਾ। ਗੁਰੂ ਪਿਆਰੇ, ਜਦੋਂ ਪੰਡਤ ਨੂੰ ਸੱਦ ਲਿਆ ਨਾ ਦਰਬਾਰ ਦੇ ਵਿੱਚ, ਭਾਈ ਇਹਦੇ ਨਾਲ ਦਾ ਦੂਜਾ ਕੰਗਣ ਵੀ ਲਿਆ ਕੇ ਦੇ। ਸੁਣਿਓ, ਇਹਦੇ ਨਾਲ ਦਾ ਦੂਜਾ ਕੰਗਣ ਵੀ ਲਿਆ ਕੇ ਦੇ, ਨਹੀਂ ਤਾਂ ਤੇਰਾ ਪੂਰਾ ਪਰਿਵਾਰ ਅਸੀਂ ਕੋਹਲੂ ਚ ਫੀਡ ਦੇਣਾ, ਇਹਦੇ ਨਾਲ ਦਾ ਦੂਜਾ ਕੰਗਣ ਨਾ ਲਿਆਂਦਾ ਤਾਂ। ਗੁਰੂ ਪਿਆਰਿਓ, ਪੰਡਤ ਪੈ ਗਿਆ ਸ਼ਸ਼ਮਾਂ 'ਚ, ਇਹ ਗੱਲ ਕਿੱਦਾਂ ਬਣੀ? ਮੈਂ ਤਾਂ ਲੁਕੋ ਰੱਖਿਆ ਸੀ, ਇਹ ਤਾਂ ਗੱਲ ਬਹੁਤ ਦੂਰ ਤੱਕ ਪਹੁੰਚ ਗਈ ਆ। ਜਦੋਂ ਪੰਡਤ ਨੂੰ ਇੰਨਾ ਗੱਲ ਕਹਿ ਦਿੱਤੀ ਤਾਂ ਪੰਡਤ ਨੇ ਫਿਰ ਨਾਂ ਲਿਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਕਿ ਮੈਂ ਏਦਾਂ ਕਰਕੇ ਜੋੜੇ ਰਖਾਉਣ ਗਿਆ ਸੀ, ਏਦਾਂ ਕਰਕੇ ਮੈਨੂੰ ਦਮੜੀ ਮਿਲੀ, ਏਦਾਂ ਕਰਕੇ ਗੰਗਾ ਮਾਈ ਨੇ ਇਹ ਕੰਗਣ ਦਿੱਤਾ। ਤੇ ਹੁਣ ਭਾਈ ਮੇਰੇ ਹੱਥ ਵੱਸੋਂ ਬਾਹਰੀ ਗੱਲ ਹੈ, ਜੇ ਹੋ ਸਕਦਾ ਤਾਂ ਫਿਰ ਉਹ ਰਵਿਦਾਸ ਹੀ ਇਹ ਚੀਜ਼ ਦੀ ਪੂਰਤੀ ਕਰ ਸਕਦੇ ਆ। ਸਤਿਗੁਰੂ ਰਵਿਦਾਸ ਜੀ ਕੋਲ ਚਲੇ ਗਏ ਸਾਰੇ। ਤਾਂ ਰਵਿਦਾਸ ਜੀ ਮਹਾਰਾਜ ਜੀਆਂ ਨੇ ਕਹਿੰਦੇ ਸਿੱਲ ਚੱਕੀ ਤਾਂ ਥੱਲੇ ਗੰਗਾ ਵਗਦੀ। ਗੁਰੂ ਪਿਆਰਿਓ, ਗੰਗਾ ਵਗਦੀ। ਕਹਿੰਦੇ ਚੱਕ ਲਓ ਜਿੰਨੇ ਵੀ ਕੰਗਣ ਚੱਕਣੇ ਆ, ਕਿਉਂਕਿ ਉੱਥੇ ਫਿਰ ਰਾਜੇ ਰਾਣੀ ਵੀ ਮਹਾਰਾਜ ਜੀਆਂ ਦੇ ਚਰਨੀਂ ਪੈ ਗਏ। ਤਾਂ ਹੀ ਤਾਂ ਕਿਹਾ, ਹੱਥੀਂ ਲਿਖ ਦਿੰਨੇ ਬਾਬਾ ਤੁਸੀਂ ਤਕਦੀਰਾਂ ਨੂੰ, ਹੱਥੀਂ ਲਿਖ ਦਿੰਨੇ ਬਾਬਾ ਤੁਸੀਂ ਤਕਦੀਰਾਂ ਨੂੰ।
ਉਹ ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ, ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ।
ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ, ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ।
ਇਹ ਗੁਰੂ ਪਿਆਰਿਓ ਸਰੀਰ ਹੈ, ਮਿੱਟੀ ਵਿੱਚੋਂ ਪੈਦਾ ਹੋਇਆ, ਮਿੱਟੀ ਵਿੱਚ ਰੁਲ ਜਾ ਕੇ ਮਿਲ ਜਾਣਾ ਇਹਨੇ। ਇਹ ਮਿੱਟੀ ਦਾ ਸਰੀਰ ਹੈ। ਮਹਾਰਾਜ ਜੀ ਨੇ ਮਿੱਟੀ ਦੇ ਸਰੀਰ ਨੂੰ ਕਿੰਨਿਆਂ ਕੁ ਨਾਮ ਦੇ ਨਾਲ ਜੋੜਿਆ? ਬਹੁਤ ਜੁੜੇ। ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ, ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ।
ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ, ਨਾਮ ਨਾਲ ਜੋੜ ਦਿੰਦੇ ਮਿੱਟੀ ਦੇ ਸਰੀਰਾਂ ਨੂੰ।
ਪੰਜ ਕੰਧਾਂ ਸਾਡੇ ਅੰਦਰੋਂ ਵੀ ਢਹਿ ਗਈਆਂ, ਪੰਜ ਕੰਧਾਂ ਸਾਡੇ ਅੰਦਰੋਂ ਵੀ ਢਹਿ ਗਈਆਂ। ਧੰਨ ਗੁਰੂ ਰਵਿਦਾਸ ਜੀ, ਤੇਰੇ ਨਾਮ ਦੀਆਂ ਧੁੰਮਾਂ ਸਾਰੇ ਪੈ ਗਈਆਂ। ਧੰਨ ਗੁਰੂ ਰਵਿਦਾਸ ਜੀ, ਤੁਹਾਡੇ
ਨਾਮ ਦੀਆਂ ਧੁੰਮਾਂ ਸਾਰੇ ਪੈ ਗਈਆਂ। ਧੰਨ ਗੁਰੂ ਰਵਿਦਾਸ ਜੀ, ਤੁਹਾਡੇ ਨਾਮ ਦੀਆਂ ਧੁੰਮਾਂ ਸਾਰੇ ਪੈ ਗਈਆਂ। ਧੰਨ ਗੁਰੂ ਰਵਿਦਾਸ ਜੀ।
ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਸੀਆਂ ਵਧਾਈਆਂ। ਰਾਗ ਰਤਨ ਪਰਵਾਰ ਬਣੀਆਂ,
ਸ਼ਬਦ ਸਦਾ ਵਡਿਆਈਆਂ,
ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ,
ਨਾਲ ਰਹੋ ਤੂੰ ਮਨ ਮੇਰੇ ਰੂਪ
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਿਆ, ਤੁਧ ਨਾਨਕ ਰਸ ਰਸ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ,
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ
ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਸਾਚਾ ਨਾਮ ਮੇਰਾ
ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਨਾਨਕ ਸੁਖ ਮਨ
ਇੱਛਾ ਸਭ ਪੁਜਾਈਆਂ।
ਜੈ ਹਰ ਕ੍ਰਿਸ਼ਨ ਠਾਕੁਰ ਬੇਟਾ ਜਿਸ ਦੀਏ ਵਡਿਆਈਆਂ। ਕਹੇ ਨਾਨਕ ਸੋ
ਪ੍ਰਭੂ ਸਾਚਾ ਨਾਮ ਮੇਰਾ ਆਧਾਰ।
ਪੰਜ ਸ਼ਬਦ ਮਿਲ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ।
ਧਾਰੀਆਂ ਪੰਜ
ਗੁਰੂ ਦੇ ਅੱਗੇ ਅਰਦਾਸ, ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਕੋਈ ਨਾਮ ਨਾ ਜਾਣੇ ਮੇਰਾ ਵਾਹਿਗੁਰੂ। ਦੋਵੇਂ ਹੱਥ ਜੋੜ ਕਰਾਂ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਨ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰਨੋ ਨਿਧ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸ਼ੀਸ਼ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤਾਵੇ ਚਿਤਾਵਨ ਕਾ ਸਦਕਾ ਸਰਬੱਤ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਹਾਇ, ਤਹਾਂ ਤਹਾਂ ਰਛੀਐ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ। ਬਖਸ਼ ਲਓ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਦਾ ਜੈ ਜੈਕਾਰ ਬੋਲੋ ਜੀ। ਵਾਹਿਗੁਰੂ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੰਥ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ ਅਕਾਲ ਪੁਰਖ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਸੱਚੇ ਪਾਤਸ਼ਾਹ ਜੀਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਸੱਚੇ ਪਾਤਸ਼ਾਹ ਜੀਓ, ਅੱਜ ਸਮੂਹ ਸੰਗਤਾਂ ਸੋਤਰੇ ਦੀਆਂ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 649ਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੀਆਂ ਹੋਈਆਂ ਸੱਤਵੀਂ ਪ੍ਰਭਾਤ ਫੇਰੀ ਦੇ ਰੂਪ ਵਿੱਚ ਸੱਚੇ ਪਾਤਸ਼ਾਹ ਜੀ ਨਗਰ ਦੀਆਂ ਪਰਿਕਰਮਾ ਕਰਦੀਆਂ ਹੋਈਆਂ ਅੱਜ ਸਰਦਾਰ ਲਾਲ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੀਆਂ ਹਨ। ਸੱਚੇ ਪਾਤਸ਼ਾਹ ਜੀਓ, ਘਰ ਵਾਸੀਆਂ ਵੱਲੋਂ ਸੱਚੇ ਪਾਤਸ਼ਾਹ ਜੀ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਸੱਚੇ ਪਾਤਸ਼ਾਹ ਜੀਓ ਘਰ ਪਰਿਵਾਰ ਨੇ ਸੱਚੇ ਪਾਤਸ਼ਾਹ ਜੀ ਚਾਹ ਦੇ ਲੰਗਰ ਹਾਜ਼ਰ ਹਨ। ਸੱਚੇ ਪਾਤਸ਼ਾਹ ਜੀਓ, ਭੋਗ ਲਾਇਆ ਲੰਗਰ ਸਮੂਹ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ ਸੱਚੇ ਪਾਤਸ਼ਾਹ ਜੀਓ। ਘਰ ਪਰਿਵਾਰ ਦੇ ਸੱਚੇ ਪਾਤਸ਼ਾਹ ਜੀਓ, ਲਾਲ ਸਿੰਘ ਉਹਨਾਂ ਨੇ ਸੱਚੇ ਪਾਤਸ਼ਾਹ ਜੀਓ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ 100 ਰੁਪਈਆ ਸੱਚੇ ਪਾਤਸ਼ਾਹ ਜੀ ਦਿੱਤਾ ਹੈ। ਸੱਚੇ ਪਾਤਸ਼ਾਹ, ਜਿਨ੍ਹਾਂ ਖਜ਼ਾਨੇ ਤੋਂ ਮਾਇਆ ਆਈ ਹੈ, ਚੜ੍ਹਦੀ ਕਲਾ ਬਖਸ਼ਣੀ ਸੱਚੇ ਪਾਤਸ਼ਾਹ ਜੀ। ਲਖਵਿੰਦਰ ਸਿੰਘ ਉਹਨਾਂ ਨੇ ਪਰਿਵਾਰ ਨੇ ਸੱਚੇ ਪਾਤਸ਼ਾਹ ਜੀ 100 ਰੁਪਈਆ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਦਿੱਤਾ ਹੈ। ਇਕਬਾਲ ਇਕਬਾਲਜੀਤ ਸਿੰਘ, ਸੱਚੇ ਪਾਤਸ਼ਾਹ ਜੀਓ, ਉਹਨਾਂ ਨੇ 100 ਰੁਪਈਆ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਦਿੱਤਾ ਹੈ। ਸੱਚੇ ਪਾਤਸ਼ਾਹ ਜੀਓ, ਗੁਰਪ੍ਰੀਤ ਸਿੰਘ, ਉਹਨਾਂ ਦੇ ਪਰਿਵਾਰ ਨੇ ਵੀ ਸੱਚੇ ਪਾਤਸ਼ਾਹ ਜੀਓ 100 ਰੁਪਈਆ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਦਿੱਤਾ ਹੈ। ਸੱਚੇ ਪਾਤਸ਼ਾਹ, ਘਰ ਪਰਿਵਾਰ ਨੇ ਇੱਕ ਪੀਪਾ ਤੇਲ ਦਾ ਸੱਚੇ ਪਾਤਸ਼ਾਹ, 10 ਕਿਲੋ ਆਟਾ ਸੱਚੇ ਪਾਤਸ਼ਾਹ ਜੀ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਦਿੱਤਾ ਹੈ। ਲਖਵਿੰਦਰ ਸਿੰਘ ਸੱਚੇ ਪਾਤਸ਼ਾਹ ਜੀ, ਉਹਨਾਂ ਨੇ 1100 ਰੁਪਈਆ ਗੁਰੂ ਮਹਾਰਾਜ ਦੇ ਲੰਗਰਾਂ ਵਾਸਤੇ ਦਿੱਤਾ ਹੈ। ਜਿਨ੍ਹਾਂ ਖਜ਼ਾਨਿਆਂ ਤੋਂ ਮਾਇਆ ਆਈ ਹੈ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ, ਪਰਿਵਾਰ ਪੂਰੇ ਤੇ ਚੜ੍ਹਦੀ ਕਲਾ ਬਖਸ਼ੇ, ਘਰ ਪਰਿਵਾਰ ਤੇ ਖੁਸ਼ੀਆਂ ਬਖਸ਼ੇ ਸੱਚੇ ਪਾਤਸ਼ਾਹ ਜੀਓ। ਅੱਗੇ ਹਰ ਸਾਲ ਦੀ ਤਰ੍ਹਾਂ ਸੱਚੇ ਪਾਤਸ਼ਾਹ ਜੀਓ, ਏਦਾਂ ਹੀ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੇ ਦਿਨ ਮਨਾਉਂਦੇ ਰਹਿਣ ਸੱਚੇ ਪਾਤਸ਼ਾਹ ਜੀਓ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸੇਵਾਦਾਰ ਸੇਵਾ ਨਿਭਾਓ ਆਪਣੀ। ਬੱਚਾ ਅਸ਼ੋਕ ਬਾਹਰਲੇ ਮੁਲਕ ਵਿੱਚ ਗਿਆ ਹੋਇਆ ਹੈ। ਗੁਰੂ ਮਹਾਰਾਜ ਦੇ ਲੰਗਰਾਂ ਦੇ ਵਾਸਤੇ 200 ਰੁਪਇਆ ਮਹਾਰਾਜ ਲੰਗਰਾਂ ਦੇ ਵਾਸਤੇ ਆਇਆ ਹੈ। ਮਹਾਰਾਜ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਚੋਂ ਭਰਪੂਰ। ਲੱਖੀ ਔਰ ਮਹਿੰਦਰ ਜੀ, ਉਹਨਾਂ ਨਾਂ ਤੇ ਅਰਦਾਸਾਂ ਬੇਨਤੀਆਂ, 100 ਰੁਪਇਆ। ਗੁਰੂ ਮਹਾਰਾਜ ਕਿਰਪਾ ਕਰਨ, ਸਦਾ ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨ, ਰਹਿੰਦੇ ਕਾਰਜ ਰਾਸ ਕਰਨ, ਸਤਿਗੁਰੂ ਰਵਿਦਾਸ ਜੀ ਮਹਾਰਾਜ ਚਰਨਾਂ ਦੇ ਨਾਲ ਜੋੜ ਕੇ ਰੱਖਣ। 100 ਰੁਪਇਆ। ਸਾਡੇ ਬਹੁਤ ਹੀ ਸਤਿਕਾਰਯੋਗ ਲਾਲ ਸਿੰਘ ਜੀ, ਉਹਨਾਂ ਦੇ ਪੂਰੇ ਪਰਿਵਾਰ ਨੇ ਬੜੀ ਆਓ ਭਗਤ ਸੰਗਤਾਂ ਦੀ ਕੀਤੀ ਹੈ। ਉਹਨਾਂ ਦੇ ਧੀ ਰਾਣੀਆਂ ਜੋਤੀ, ਕੁਲਜੀਤ ਕੌਰ।
ਪ੍ਰਭਜੋਤ, ਉਹਨਾਂ ਜਵਾਈ ਸਾਹਿਬਾਨ ਲਖਵਿੰਦਰ ਸਿੰਘ, ਇਕਬਾਲਜੀਤ ਸਿੰਘ, ਗੁਰਪ੍ਰੀਤ ਸਿੰਘ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਗੁਰੂ ਮਹਾਰਾਜ ਜੀ ਦੀ ਇਸ ਪ੍ਰਭਾਤ ਫੇਰੀ ਤੇ ਪਹੁੰਚਣ ਤੇ। ਪੂਰੀ ਸੰਗਤਾਂ ਵੱਲੋਂ ਧੰਨਵਾਦ ਹੈ। ਸਤਿਗੁਰ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨ। ਪਰਿਵਾਰ ਵੱਲੋਂ ਲੰਗਰ ਦੀ ਸੇਵਾ ਹੋਈ ਹੈ। ਇੱਕ ਪੀਪਾ ਤੇਲ ਦਾ, 10 ਕਿਲੋ ਆਟਾ ਔਰ ਲਖਵਿੰਦਰ ਸਿੰਘ ਵੱਲੋਂ 1100 ਰੁਪਇਆ ਗੁਰੂ ਮਹਾਰਾਜ ਜੀ ਦੇ ਲੰਗਰਾਂ ਦੇ ਵਾਸਤੇ ਆਇਆ ਹੈ। ਸਤਿਗੁਰ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਚੋਂ ਇਹ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨ, ਕਿਸੇ ਗੱਲ ਦੀ ਕਮੀ ਨਾ ਰਹਿਣ ਦੇਣ, ਸਤਿਗੁਰ ਮਿਹਰ ਕਰਨ। ਬਹੁਤ ਜ਼ਿਆਦਾ ਸਤਿਕਾਰ ਕੀਤਾ ਹੈ ਪਰਿਵਾਰ ਵੱਲੋਂ ਸਾਡੇ ਲਾਲ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਜ਼ਿਆਦਾ ਸਤਿਕਾਰ ਹੋਇਆ ਹੈ ਸੰਗਤਾਂ ਦਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਪੂਰੇ ਪਰਿਵਾਰ ਦੇ। ਔਰ ਇਸ ਪ੍ਰਭਾਤ ਫੇਰੀ ਦੇ ਵਿੱਚ ਸੰਗਤਾਂ ਬੜੀਆਂ ਹੁੰਮ ਹੁਮਾ ਕੇ, ਕਿਉਂਕਿ ਆਖਰੀ ਪ੍ਰਭਾਤ ਫੇਰੀ ਹੈ ਸਾਡੀ ਇਹ, ਤਕਰੀਬਨ ਚਾਰ ਪ੍ਰਭਾਤ ਫੇਰੀਆਂ ਅਸੀਂ ਕੱਢ ਚੁੱਕੇ ਹਾਂ, ਪੰਜਵੀਂ ਪ੍ਰਭਾਤ ਫੇਰੀ ਸਾਡੀ ਇਹ ਹੈ। ਔਰ ਸੋਨੂ ਬਾਬਾ ਜੀ ਦੇ ਵੀ ਲੰਗਰ ਆ ਜੀ। ਹੈਂ? ਸੱਤਵੀਂ ਪ੍ਰਭਾਤ ਫੇਰੀ ਆ ਜੀ। ਮੈਂ ਤਾਂਹੀਓ ਪੁੱਛਿਆ, ਮੇਰੇ ਦਿਮਾਗ 'ਚ ਲੱਗ ਗਿਆ। ਸੋ ਸੋਨੂ ਬਾਬਾ ਜੀ ਦੇ ਵੀ ਲੰਗਰ ਆ ਤੇ ਉੱਥੇ ਵੀ ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਉਸ ਤੋਂ ਪਹਿਲਾਂ ASI Hansraj ਜੀ, ਉਹਨਾਂ ਦੇ ਘਰੇ ਵੀ ਜਾਣਾ, ਪੰਕਜ ਗੋਜਰਾ ਜੀ, ਉਹਨਾਂ ਦੇ ਘਰੋਂ ਹੋ ਕੇ ਫਿਰ ਆਪਾਂ ਸੋਨੂ ਬਾਬਾ ਜੀ ਦੇ ਜਾਣਾ। ਟਾਈਮ ਨੂੰ ਜਿੰਨਾ ਵੀ ਕਲੋਜ਼ ਕਰਨਾ ਆਪਾਂ, ਸਾਡੇ ਹੱਥ ਵੱਸ ਹੀ ਆ ਹੁਣ। ਸੋ ਬਹੁਤ ਸਤਿਕਾਰ ਕੀਤਾ ਹੈ ਲਾਲ ਸਿੰਘ ਜੀ ਦੇ ਪਰਿਵਾਰ ਨੇ ਸੰਗਤਾਂ ਦਾ। ਦੇਖੋ, ਮਠਿਆਈਆਂ ਦੇ ਨਾਲ, ਹੋਰ ਸਮੱਗਰੀ ਦੇ ਨਾਲ ਸੰਗਤਾਂ ਦੀ ਸੇਵਾ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ ਹੈ। ਔਰ ਜਿੰਨੇ ਰਿਸ਼ਤੇਦਾਰ ਸਾਹਿਬਾਨ ਆਏ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਪਹੁੰਚਣ ਤੇ। ਉਹਨਾਂ ਵੱਲੋਂ ਵੀ ਕੀਰਤਨੀ ਭੇਟਾ ਆਈ ਹੈ। ਸਤਿਗੁਰ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਚੋਂ ਇਹ ਮਾਇਆ ਆਈ, ਖਜ਼ਾਨੇ ਭਰਪੂਰ ਕਰਨ, ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨ। ਸਾਡੇ ਵਿਚਕਾਰ ਗੜ੍ਹਦੀਵਾਲਾ ਤੋਂ ਸਾਡੇ ਗੁਰਦੇਵ ਸਿੰਘ ਜੀ, ਇਹ ਉਚੇਚੇ ਤੌਰ ਤੇ ਪਹੁੰਚਦੇ ਆ ਪਹਿਲੀ ਪ੍ਰਭਾਤ ਫੇਰੀ ਤੋਂ ਹੀ।
ਤੇ ਉਹਨਾਂ ਦੀ ਨੂੰਹ ਰਾਣੀ ਆਉਂਦੀ ਹੈ, ਉਹਨਾਂ ਦੇ ਪੁੱਤਰ ਸਾਹਿਬਾਨ ਵੀ ਆਉਂਦੇ ਹਨ, ਗੜ੍ਹਦੀਵਾਲੇ ਤੋਂ ਚੱਲ ਕੇ ਆਉਂਦੇ ਹਨ। ਭਾਵੇਂ 4 ਵਜੇ ਪ੍ਰਭਾਤ ਫੇਰੀ ਸ਼ੁਰੂ ਕਰ ਲਈਏ, ਭਾਵੇਂ 4:15 ਕਰ ਲਈਏ, ਭਾਵੇਂ 5 ਵਜੇ ਕਰ ਲਈਏ, ਨਹੀਂ ਪਹੁੰਚ ਜਾਣਾ ਆਪਣੇ ਟਾਈਮ ਤੇ। ਇਹ ਬਹੁਤ ਵੱਡੀ ਗੱਲ ਹੈ, ਇੱਕ ਪ੍ਰੀਤ ਹੈ, ਇੱਕ ਸੱਚੀ ਪ੍ਰੀਤ ਹੈ ਉਸ ਮਾਲਕ ਦੇ ਨਾਲ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੁੱਚਾ ਸਿੰਘ ਜੀ ਦਿੱਲੀ ਤੋਂ, ਇਹ ਥੋੜ੍ਹੇ ਐਤਕੀਂ ਲੇਟ ਹੋ ਗਏ, ਪਰ ਕੁਝ ਰੁਝੇਵਿਆਂ ਕਾਰਨ, ਤੇ ਪਹਿਲਾਂ ਤੋਂ ਤਾਂ ਇੱਥੇ ਸੀ, ਪਰ ਹੁਣ ਪ੍ਰਭਾਤ ਫੇਰੀਆਂ ਥੋੜ੍ਹੇ ਲੇਟ ਹੋਏ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਵੀ ਹਰੇਕ ਜਦੋਂ ਮਹਾਰਾਜ ਜੀ ਦਾ ਗੁਰਪੁਰਬ ਹੁੰਦਾ ਹੈ, ਉਦੋਂ ਪਹੁੰਚਦੇ ਹਨ। ਹੋਰ ਸੰਗਤਾਂ ਵੱਲੋਂ, ਸਾਡੇ ਗੁਰਮੇਲ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਸਤਿਕਾਰ ਹੈ ਬਾਣੀ ਦਾ। ਮਹਾਰਾਜ ਕਿਰਪਾ ਕਰਨ। ਸੋ ਬਹੁਤ ਸਤਿਕਾਰ ਸੰਗਤਾਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸੁਣਦੇ ਵੀ ਹੈਗੇ ਆ। ਜਸਕਰਨ, ਗਲਾਸ ਦੇ ਯਾਰ।
ਸਾਡੇ ਬਹੁਤ ਹੀ ਸਤਿਕਾਰਯੋਗ ਸੁੱਚਾ ਸਿੰਘ ਜੀ, ਉਹਨਾਂ ਵੱਲੋਂ ਸਵੇਰੇ ਗੁਰੂ ਘਰ ਲੰਗਰ ਹੈ ਜੀ, ਦਿੱਲੀ ਵਾਲੇ ਸੁੱਚਾ ਸਿੰਘ ਜੀ। ਕੱਲ੍ਹ ਨੂੰ ਗੁਰੂ ਘਰ ਅਖੰਡ ਪਾਠ ਜਦੋਂ ਸਾਹਿਬ ਰੱਖਣੇ ਆ ਆਪਾਂ, ਉਦੋਂ ਛੋਲੇ ਪੂਰੀਆਂ ਦਾ ਲੰਗਰ ਉਹਨਾਂ ਵੱਲੋਂ ਆ। ਦੇਖੋ ਕਿੱਦਾਂ ਸੇਵਾ ਹੋ ਰਹੀ ਹੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰਪੁਰਬ ਤੇ। ਸੰਗਤਾਂ ਵੱਲੋਂ ਹੁੰਮ ਹੁਮਾ ਕੇ ਸੇਵਾ ਚੱਲ ਰਹੀ ਹੈ। ਸੋ ਹੋਰ ਵੀ ਸੰਗਤਾਂ ਸੇਵਾ ਕਰ ਸਕਦੀਆਂ ਹਨ। ਮੈਂ ਪਹਿਲਾਂ ਗੱਲ ਕੀਤੀ ਸੀ, ਇਹਨਾਂ ਦਿਨਾਂ ਦੇ ਵਿੱਚ ਅਸੀਂ ਤਨ, ਮਨ ਤੇ ਧਨ ਦੇ ਨਾਲ ਸੇਵਾ ਕਰਨੀ ਹੈ। ਤਿੰਨੇ ਚੀਜ਼ਾਂ ਜ਼ਰੂਰੀ ਹੈ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਸਤਿਕਾਰਯੋਗ ਸੁੱਚਾ ਸਿੰਘ ਜੀ ਦੇ ਪਰਿਵਾਰ ਤੇ ਸਦਾ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਇੱਦਾਂ ਹੀ ਸੇਵਾ ਕਰਨ ਦਾ ਬਲ ਬਖਸ਼ਦੇ ਰਹੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਗਿਆ।
ਜੱਗ ਹੈਗਾ ਜੀ, ਜੱਗ। ਦੋ ਮੁੰਡੇ ਜੱਗ। ਇੱਥੇ ਹੀ ਆ।
ਆਹ ਦੋ ਪੈਕਟ ਦੇ ਦਿਓ ਬਾਕੀ।
ਜਾ ਜੀ, ਜਾ, ਜਾ, ਇੱਧਰ ਕਿਸੇ ਨੇ ਨਹੀਂ ਪੀਣੀ। ਤੁਸੀਂ ਲੇਟ ਹੋ ਗਏ, ਪਰ ਹੁਣ ਅੱਗੇ ਲੈ ਕੇ ਪੀ ਲਿਓ।
ਚਾਹ ਜੀ, ਚਾਹ, ਚਾਹ, ਚਾਹ। ਆਂਟੀ, ਚਾਹ 'ਚ ਧਿਆਨ ਦਿਓ, ਗੱਲਾਂ 'ਚ ਨਹੀਂ।
ਲੈਂਦੇ ਆ ਉਦੋਂ ਤਾਂ ਇਹ ਇੱਕ ਸਾਈਡ ਦੇ ਉੱਤੇ ਰੱਖ ਦਿਓ ਸਾਰੇ, ਇਹਨੂੰ ਕਲੋਜ਼ ਕਰ ਦਿਓ ਜਾਂ ਲਿਫਾਫੇ 'ਚ ਪਾ ਲਓ, ਕਿਉਂਕਿ ਫਿਰ ਦਰੀਆਂ ਉੱਤੇ ਡੁੱਲਦੇ ਆ, ਫਿਰ ਸਹੀ ਨਹੀਂ ਹੈ। ਕਿਉਂਕਿ ਜਿਹੜੇ ਬੱਚੇ ਆ ਨਾ, ਬੱਚਿਆਂ ਨੂੰ ਆਪਾਂ ਕਹਿ ਨਹੀਂ ਸਕਦੇ ਕੁਝ ਵੀ, ਕਿਉਂਕਿ ਬੱਚੇ ਬੱਚੇ ਹੀ ਹੁੰਦੇ ਆ, ਸਿਆਣੇ ਤਾਂ ਚਲੋ ਆਪਣਾ ਫੇਰ ਵੀ ਖਿਆਲ ਰੱਖਦੇ ਆ। ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਜ ਵੱਜ ਕੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੋ ਚਾਹ।
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਠੀਕ।
ਅੱਛਾ, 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 ਅੱਛਾ।
ਕਰੋ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਨਾ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਨਾ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਨਾ ਸੇਵਕਾਂ ਦੀ ਸੇਵਾ। ਬੋਲੇ ਸੋ ਨਿਹਾਲ।
ਜੋਤੀ ਦੇ ਨਾਂ ਦੇ ਜੀ ਬਹੁਤ ਬਹੁਤ ਅਰਦਾਸ ਆ ਜੀ, ਮਾਲਕ ਮਿਹਰ ਕਰੇ, ਤੰਦਰੁਸਤੀਆਂ ਵਰਤੇ, ਸਿਹਤਯਾਬੀਆਂ ਬਖਸ਼ੇ ਜੀ। ਬੋਲੇ ਸੋ ਨਿਹਾਲ।
ਨਿਕਲ ਆਈ।
ਚਲੋ ਚਲੋ, ਆ ਗਏ।
ਹੁਣ ਬਹਿ ਜਾ ਖਾਂਦਾ।